ਸਰ, ਥੋੜਾ ਨਾਲ।
ਪਿੱਛੇ ਪਿੱਛੇ ਆ ਜਾਓ ਥੋੜਾ ਜਿਹਾ।
ਬਾਬਾ ਜੀ, ਥੋੜਾ ਪਿਛਾਂਹ ਹੋ ਕੇ ਰਹੋ।
ਭਾਜੀ, ਥੋੜਾ ਜਿਹਾ ਪਿੱਛੇ ਪਿੱਛੇ ਹੋ।
ਬਸ ਠੀਕ ਹੈ, ਇੱਥੇ ਰੱਖੋ ਯਾਰ। ਯਾਰ, ਹੱਥ ਥੱਲੇ।
ਪਿੱਛੇ ਕਰੋ, ਪਿੱਛੇ ਕਰੋ।
ਹਾਂਜੀ, ਕਰੋ ਜੀ।
ਮੁਬਾਰਕਾਂ ਜੀ ਸਾਰਿਆਂ ਨੂੰ, ਵਧਾਈਆਂ। ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਪੈਂਦੀਆਂ ਸੜਕਾਂ ਦੇ ਹਾਲਾਤ ਬਹੁਤ ਮਾੜੇ ਸਨ ਔਰ ਪਿਛਲੇ 5 ਸਾਲ ਜਿਹੜੀ ਸਰਕਾਰ ਰਹੀ ਆ, ਉਹਨਾਂ ਨੇ ਇਹਨਾਂ ਦੀ ਮੁੜ ਕੇ ਸਾਂਭ ਸੰਭਾਲ ਤੇ ਰਿਪੇਅਰ ਦਾ ਕੰਮ ਨਹੀਂ ਕੀਤਾ। ਨਤੀਜੇ ਦੇ ਤੌਰ ਤੇ ਲੋਕਾਂ ਨੂੰ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਸਾਡੇ RDF ਦੇ ਬਹੁਤ ਤਕਰੀਬਨ 8000 ਕਰੋੜ ਰੁਪਈਆ ਸੈਂਟਰ ਗਵਰਨਮੈਂਟ ਨੇ ਰੋਕਿਆ ਦਾ, ਪਰ ਫਿਰ ਵੀ ਮੈਂ ਆਫਰੀਨ ਹਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਔਰ ਖਾਸ ਕਰਕੇ PWD ਮੰਤਰੀ ETO ਸਾਹਿਬ ਦਾ, ਜਿਨ੍ਹਾਂ ਨੇ ਗੁਰਦਾਸਪੁਰ ਦੇ ਵਿੱਚ ਤਕਰੀਬਨ 60 ਕਿਲੋਮੀਟਰ ਸੜਕਾਂ ਜਿਹੜੀਆਂ ਨੇ 12 ਕਰੋੜ ਦੀ ਲਾਗਤ ਨਾਲ ਮਨਜ਼ੂਰ ਕੀਤੀਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਸਾਰੀ ਸੜਕਾਂ ਦੀ ਰਿਪੇਅਰ ਜਿਹੜੀ ਆ ਜੰਗੀ ਪੱਧਰ ਤੇ ਸ਼ੁਰੂ ਕਰਤੀ ਜਾਊਗੀ। ਔਰ ਮਹਿਕਮਾ PWD B&R ਲੱਗਾ, ਮੇਰੇ ਨਾਲ SDO Lovejeet ਜੀ ਇੱਥੇ ਹੈਗੇ ਨੇ। ਸੋ ਕਹਿਣ ਤੋਂ ਭਾਵ ਕਿ ਇਹ ਕੰਮ ਅੱਜ ਤੋਂ 15-20 ਦਿਨ ਪਹਿਲਾਂ ਸ਼ੁਰੂ ਹੋ ਜਾਣਾ ਸੀਗਾ, ਪਰ ਅਨਫੋਰਚੂਨੇਟਲੀ ਜਿਹੜੇ ਹੜ੍ਹ ਆਏ ਨੇ, ਉਹਦੇ ਕਰਕੇ ਕੰਮ ਇਹ ਥੋੜਾ ਰੁਕਿਆ। ਸੋ ਅੱਜ ਅਸੀਂ ਸ਼ੁਰੂ ਕਰ ਰਹੇ ਹਾਂ ਜੀਵਨਵਾਲ ਤੋਂ ਇਹ ਸੜਕ ਜਿਹੜੀ ਆ, ਇਹ ਤਲਵੰਡੀ ਵਿਰਕ ਤੱਕ ਜਾਣੀ ਆ ਤੇ 7.96 ਕਿਲੋਮੀਟਰ ਇਹ ਸੜਕ ਆ ਔਰ ਇਹ ਸੜਕ ਦੇ ਉੱਪਰ 1 ਕਰੋੜ ਤੇ 57 ਲੱਖ ਰੁਪਈਆ ਕਾਸਟ ਜਿਹੜੀ ਇਹਦੀ ਆਊਗੀ, ਜਿਹਦੇ ਵਿੱਚ 5 ਸਾਲ ਦੀ ਜਿਹੜੀ ਮੇਨਟੇਨੈਂਸ ਆ, ਉਹ ਵੀ ਠੇਕੇਦਾਰ ਆਪ ਕਰੂਗਾ। ਕਿਉਂਕਿ ਤੁਸੀਂ ਵੇਖਿਆ ਪਿਛਲੇ ਸਮਿਆਂ ਦੇ ਵਿੱਚ ਸੜਕ ਬਣ ਜਾਂਦੀ ਸੀ, ਥੋੜੀ ਦੇਰ ਬਾਅਦ ਟੁੱਟ ਜਾਂਦੀ ਸੀ। ਹੁਣ ਉਹ ਸੜਕ ਜਿਹੜੀ ਆ, ਜਿਹੜਾ ਠੇਕੇਦਾਰ ਬਣਾਊਗਾ, ਉਹਨੂੰ 5 ਸਾਲ ਉਹਨੂੰ ਮੇਨਟੇਨ ਵੀ ਕਰਨਾ ਪਊਗਾ ਔਰ ਉਹਦੇ ਵਿੱਚ 1 ਸਾਲ ਦੀ ਜਿਹੜੀ ਉਹਦੀ ਕੋਈ ਜੇ ਮੁਸ਼ਕਲ ਆਏ, ਉਹਦੀ ਲਾਇਬਿਲਿਟੀ ਵੀ SDO ਸਾਹਿਬ ਵਿੱਚੇ ਹੀ ਆ। ਸੋ ਕਹਿਣ ਤੋਂ ਭਾਵ ਕਿ ਇਹ ਸੜਕਾਂ ਦੀ ਸਾਂਭ ਸੰਭਾਲ, ਇਹਨਾਂ ਦੀ ਰਿਪੇਅਰ ਬਹੁਤ ਜ਼ਰੂਰੀ ਸੀ, ਕਿਉਂਕਿ ਜਿੱਥੇ ਲੋਕਾਂ ਦੀ ਆਵਾਜਾਈ ਦੀ ਗੱਲ ਹੋਵੇ ਜਾਂ ਲੋਕਾਂ ਨੂੰ ਆਪਣੀ ਜਿੰਦ ਲਿਜਾਣ ਦੀ ਗੱਲ ਹੋਵੇ, ਉੱਥੇ ਸੜਕਾਂ ਜਿਸ ਵੇਲੇ ਖਸਤਾ ਹਾਲਤ 'ਚ ਸੀਗੀਆਂ, ਉਹਦੀ ਮੁਸ਼ਕਲ ਹੁੰਦੀ ਸੀ। ਔਰ ਆਹ ਵੇਖੋ, ਨੈਸ਼ਨਲ ਹਾਈਵੇ ਤੋਂ ਨਾਲ ਚੱਲਦਾ ਔਰ ਇੱਥੋਂ ਕਿੰਨੇ ਨਗਰ ਜਿਹੜੇ ਨੇ ਵਿੱਚ ਪੈਂਦੇ ਨੇ। ਸੋ ਅੱਜ ਅਸੀਂ ਵਿਧੀਵਤ ਤਰੀਕੇ ਦੇ ਨਾਲ ਇਹਦਾ ਕੰਮ ਸ਼ੁਰੂ ਕੀਤਾ। ਇਸੇ ਤਰੀਕੇ ਨਾਲ ਜਿਹੜੇ ਵੱਖਰੇ ਵੱਖਰੇ ਪਿੰਡ ਨੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ, ਜਿਵੇਂ ਮੈਂ ਦੱਸਿਆ ਵੀ ਤਕਰੀਬਨ 60 ਕਿਲੋਮੀਟਰ ਸੜਕ ਬਣਨੀ ਆ ਤੇ 12 ਕਰੋੜ ਰੁਪਏ ਉੱਤੇ ਖਰਚ ਆਉਣਾ। ਇੱਥੋਂ ਅੱਜ ਅਸੀਂ ਵਿਧੀਵਤ ਸ਼ੁਰੂ ਕਰ ਦਿੱਤਾ ਵਾ। ਮੇਰੇ ਨਾਲ ਇਸ ਨਗਰ ਦੇ ਸਰਪੰਚ ਸਾਹਿਬ ਲਾਡੀ ਜੀ, ਉਹ ਵੀ ਖੜੇ ਨੇ। ਸਾਡੇ ਆਮ ਆਦਮੀ ਪਾਰਟੀ ਦੇ ਬਲਾਕ ਦੇ ਪ੍ਰਧਾਨ ਰਾਣਾ ਜੀ, ਜਿਨ੍ਹਾਂ ਦਾ ਪਿੰਡ ਬੱਬਰੀ ਆ ਔਰ ਬਿਲਕੁਲ ਜੀਵਨਵਾਲ ਬੱਬਰੀ ਚ ਕੋਈ ਵੰਡਿਆ ਨਹੀਂ, ਤੇ ਇੱਥੋਂ ਦੀਆਂ ਬਹੁਤ ਸਾਰੀਆਂ ਸ਼ਖਸੀਅਤਾਂ, ਆਜ਼ਾਦ ਲੋ ਭੋਲਾ ਜੀ ਖੜੇ ਨੇ, ਹਰਜੀਤ ਜੀ ਖੜੇ ਨੇ, ਆ ਸਾਡਾ ਭਰਾ ਗੁਰਵਿੰਦਰ ਖੜਾ, ਜਿਹਦੇ ਪਿਤਾ ਜੀ ਦੇ ਨਾਲ ਮੇਰੇ ਪਿਤਾ ਜੀ ਦਾ ਬਹੁਤ ਲੰਬਾ ਸੰਬੰਧ ਰਿਹਾ, ਟਿੰਕੂ ਜੀ ਖੜੇ ਨੇ, ਸਾਡੇ ਝੌਰਾ ਤੋਂ ਭੈਣ ਜੀ ਆਏ ਨੇ ਤਹਿਸੀਲਦਾਰ ਸਾਹਿਬ ਦੇ ਘਰੋਂ, ਉਹ ਅੱਜ ਇੱਥੇ ਨੇ, ਸੂਬੇਦਾਰ ਸਾਹਿਬ ਬਾਰੇ ਚੱਕ ਤੋਂ ਆਏ ਨੇ, ਸਰਦਾਰ ਗੁਰਮੀਤ ਸਿੰਘ ਹੋਣੀ। ਕਹਿਣ ਤੋਂ ਭਾਵ ਵੀ ਅੱਜ ਸਾਰੇ ਹੀ ਉਹ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਪਿਆਰ ਕਰਨ ਵਾਲੇ ਨੇ, ਸਾਰਿਆਂ ਦਾ ਮਨ ਇਹ ਆ ਵੀ ਵੱਧ ਤੋਂ ਵੱਧ ਵਿਕਾਸ ਹੋਵੇ, ਲੋਕਾਂ ਦਾ ਜੀਵਨ ਸਤਰ ਉੱਪਰ ਚੁੱਕਿਆ ਜਾਵੇ, ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਣ। ਔਰ ਇੱਕ ਵਾਰੀ ਫਿਰ ਮੈਂ ਸਮਝਦਾ ਵੀ ਪੰਜਾਬ ਸਰਕਾਰ ਦਾ ਉਪਰਾਲਾ, ਗੁਰਦਾਸਪੁਰ ਵਿਧਾਨ ਸਭਾ ਹਲਕੇ 'ਚ 12 ਕਰੋੜ ਖਰਚ ਕੇ 60 ਕਿਲੋਮੀਟਰ ਦਾ ਜਿਹੜਾ ਸੜਕਾਂ ਨੇ, ਉਹਦਾ ਜਾਲ ਜਿਹੜਾ ਉਹ ਵਧੀਆ ਹੋਊਗਾ। ਨਤੀਜੇ ਦੇ ਤੌਰ ਦੇ ਉੱਪਰ ਲੋਕਾਂ ਨੂੰ ਫਾਇਦਾ ਹੋਊਗਾ। ਸਾਡੇ ਆਪਣਾ ਰਤੋਵਾਲ ਤੋਂ ਸਰਦਾਰ ਜੋਗਿੰਦਰ ਸਿੰਘ ਬਾਠ ਜੀ ਸਰਪੰਚ ਸਾਹਿਬ, ਉਹ ਵੀ ਆਏ ਨੇ, ਇਹਨਾਂ ਦਾ ਪਿੰਡ ਵੀ ਵਿੱਚ ਸੜਕ ਜਿਹੜੀ ਆ ਟੱਚ ਕਰਦੀ ਆ। ਸੋ ਕਹਿਣ ਤੋਂ ਭਾਵ ਵੀ ਆਹ ਚੀਜ਼ਾਂ ਪਿਛਲੇ 5 ਸਾਲਾਂ 'ਚ ਅਣਗੌਲੀਆਂ ਕੀਤੀਆਂ ਗਈਆਂ ਸੀਗੀਆਂ। ਅੱਜ ਇਹ ਸਰਕਾਰ ਨੇ ਆ ਕੇ ਪਹਿਲ ਦੇ ਆਧਾਰ ਦੇ ਉੱਪਰ ਇਸ ਚੀਜ਼ ਨੂੰ ਪੂਰਾ ਕੀਤਾ। ਸੋ ਪਰਮੇਸ਼ਵਰ ਕਿਰਪਾ ਕਰੇ ਔਰ ਮੈਂ ਗੁਰਦਾਸਪੁਰ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਸਾਡਾ ਗੁਰਦਾਸਪੁਰ ਵਿਧਾਨ ਸਭਾ ਹਲਕਾ ਜਿੱਥੋਂ ਤੱਕ ਵਿਕਾਸ ਦੀ ਗੱਲ ਆ, ਸਦਭਾਵਨਾ ਦੀ ਗੱਲ ਆ, ਪਿਆਰ ਦੀ ਗੱਲ ਆ, ਨੰਬਰ 1 ਤੇ ਰੱਖਾਂਗੇ, ਕਿਉਂਕਿ ਲੋਕਾਂ ਨੇ ਪਿਛਲੇ 15 ਸਾਲਾਂ ਦੇ ਵਿੱਚ ਬਹੁਤ ਕੁਝ ਸਹਿਆ। ਮੈਂ ਚਾਹੁੰਦਾ ਵੀ ਇੱਕ ਅੱਛਾ ਮਾਹੌਲ, ਰਾਜਨੀਤੀ ਦਾ ਇੱਕ ਦੂਜਾ ਜਿਹੜਾ ਰੂਪ ਆ, ਉਹ ਲੋਕਾਂ ਦੇ ਸਾਹਮਣੇ ਆਵੇ। ਔਰ ਅੱਜ ਮੈਂ ਸੈਂਟਰ ਗਵਰਨਮੈਂਟ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜੀਆਂ ਨਾਨ ਬੀਜੇਪੀ ਸਟੇਟਸ ਨੇ, ਉਹਨਾਂ ਨਾਲ ਵਿਤਕਰਾ ਨਾ ਕਰੋ। ਸਾਡਾ 8000 ਆਰਡੀਐਫ ਦਾ ਫੰਡ ਰਿਲੀਜ਼ ਕਰ ਦਿਓ। ਮੇਰੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੀਆਂ 36 ਸੜਕਾਂ ਨੇ। ਆਹ ਦੇਖੋ, ਸੂਬੇਦਾਰ ਸਾਹਿਬ ਖੜੇ ਨੇ, ਫੌਜ ਚੋਂ ਬੰਦਾ ਆਇਆ, ਅੱਜ ਉਹ ਸਰਪੰਚ ਆ, ਉੱਥੇ ਇੱਕ ਟੋਟਾ ਸੜਕ ਦਾ ਬਣਨਾ, ਸਾਡੇ ਪੈਸੇ ਰੋਕ ਕੇ ਰੱਖੇ ਨੇ। ਔਰ ਜੇ ਸੜਕ ਬਣ ਜਾਏਗੀ, ਲੋਕ ਚਲੇ ਜਾਣਗੇ, ਕੀ ਮਾੜਾ ਹੋਊਗਾ? 60,000 ਜਿਹੜਾ ਉਹ ਜੀਐਸਟੀ ਦਾ ਰੋਕ ਕੇ ਬੈਠੇ ਨੇ। ਕਹਿਣ ਤੋਂ ਭਾਵ ਇਹ ਚੰਗਾ ਨਹੀਂ ਲੱਗਦਾ। ਜਦੋਂ ਤੱਕ ਪੰਜਾਬ ਦੇ ਵਿੱਚ ਇੱਕ ਇਲੈਕਟਡ ਸਰਕਾਰ ਆ ਤੇ ਤੁਸੀਂ ਆਰਡੀਐਫ ਜਿਹੜਾ ਉਹਦਾ ਹੱਕ ਹੈਗਾ ਯਾਰ, ਅਸੀਂ ਮਾਰਕੀਟ ਕਮੇਟੀ ਦਾ ਸ਼ੇਅਰ ਉੱਥੇ ਦਿੰਨੇ ਆ, ਉਹ ਤੁਸੀਂ ਸਾਨੂੰ ਰਿਲੀਜ਼ ਕਰੋ, ਸੜਕਾਂ ਬਣਨ, ਲੋਕੀ ਆਰਾਮ ਨਾਲ ਆਉਣ ਜਾਣ। ਸੋ ਇਹ ਵਿਤਕਰਾ ਸੈਂਟਰ ਗਵਰਨਮੈਂਟ ਨੂੰ ਬੰਦ ਕਰਨਾ ਚਾਹੀਦਾ। ਧੰਨਵਾਦ।
ਆਮ ਆਦਮੀ ਪਾਰਟੀ ਦੀ ਸਰਕਾਰ ਲਗਭਗ 85,000 ਕਰੋੜ ਰੁਪਏ ਦਾ ਆਰਬੀਆਈ ਕੋਲ ਕਰਜ਼ਾ ਮਨਜ਼ੂਰ ਹੋ ਗਿਆ ਵਾ, ਪਰ ਉਹ ਸਰਕਾਰ ਇਹ ਕਹਿੰਦੀ ਆਈ ਸੀ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ, ਇਹਨਾਂ ਨੇ ਪੰਜਾਬ ਨੂੰ ਡੋਬਤਾ ਜਾਂ ਕਰਜ਼ਾ ਬੜਾ ਲੈ ਲਿਆ। ਪਰ ਸਰਕਾਰ ਨੇ ਵੇਖਿਆ ਜੇ ਤੇ ਪਿਛਲੀਆਂ ਸਰਕਾਰਾਂ ਤੋਂ ਇਸ ਸਰਕਾਰ ਨੇ ਕਾਫੀ ਜ਼ਿਆਦਾ ਕਰਜ਼ੇ ਲਏ ਆ ਤੇ 85,000 ਕਰੋੜ ਹੋਰ ਪਿਆ।
ਗੱਲ ਇਹ ਆ, ਸਵਾਲ ਕਰਜ਼ੇ ਦਾ ਨਹੀਂ ਆ, ਸਰਕਾਰਾਂ ਚੱਲਦੀਆਂ ਵੀ ਕਰਜ਼ੇ ਤੋਂ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਪਰ ਮੈਂ ਤੁਹਾਨੂੰ ਇੱਕ ਫਿਗਰ ਦੇ ਰਿਹਾ ਵੀ ਇੱਕ ਜੱਗ ਜ਼ਾਹਰ ਚੀਜ਼ ਆ ਵੀ 8000 ਕਰੋੜ ਰੁਪਈਆ ਸਾਡਾ ਆਰਡੀਐਫ ਦਾ ਰੋਕਤਾ, 60,000 ਕਰੋੜ ਰੁਪਈਆ ਸਾਡਾ ਜੀਐਸਟੀ ਦਾ ਰੋਕਤਾ। ਨਤੀਜੇ ਦੇ ਤੌਰ ਤੇ ਸਾਡੇ ਪੈਸੇ ਦੇ ਦਿਓ, ਲੋੜ ਹੀ ਨਾ ਪਵੇ। ਯਾਰ, ਗੱਲ ਇਹ ਤੇ ਨਹੀਂ ਨਾ ਵੀ ਅੱਜ ਸਰਕਾਰ ਇੱਥੇ ਆਮ ਆਦਮੀ ਪਾਰਟੀ ਦੀ ਹੈ ਤੇ ਬੀਜੇਪੀ ਨਹੀਂ ਚਾਹੁੰਦੀ। ਆਹ ਤੁਹਾਡੇ ਸਾਹਮਣੇ ਹੜ੍ਹ ਆਏ ਨੇ, ਅੱਜ ਹਰ ਇੱਕ ਨੂੰ ਪਤਾ ਵੀ 13,000 ਕਿੰਨੇ ਕਰੋੜ ਰੁਪਏ ਦਾ ਨੁਕਸਾਨ ਹੈ, ਤੇ ਦੇ ਕੇ ਕੀ ਗਏ? 1600 ਕਰੋੜ ਰੁਪਈਆ। ਮੈਂ ਉਧਰ ਵੀ ਕਿਹਾ ਸੀ, ਮੈਂ ਕਿਹਾ ਪ੍ਰਧਾਨ ਮੰਤਰੀ ਜੀ, ਤੁਹਾਡਾ ਜੀ ਆਇਆਂ ਨੂੰ, ਪਰ ਜਦੋਂ ਗੁਰਦਾਸਪੁਰ ਦੀ ਸਰਜ਼ਮੀਨ ਤੇ ਆਓ, ਪੰਜਾਬ ਦੀ ਧਰਤੀ ਤੇ ਆਓ, ਇਹ ਕੁਰਬਾਨੀਆਂ ਦੀ ਧਰਤੀ ਆ, ਤਿਆਗ ਦੀ ਧਰਤੀ ਆ, ਇੱਥੇ ਤੁਸੀਂ ਪ੍ਰਧਾਨ ਮੰਤਰੀ ਦਾ ਵਿਵਹਾਰ ਕਰਕੇ ਆਈਓ, ਕਿਸੇ ਪਾਰਟੀ ਦਾ ਨੁਮਾਇੰਦਾ ਬਣ ਕੇ ਨਾ ਆਉਣਾ। ਪਰ ਉਹਨਾਂ ਨੇ ਪ੍ਰਧਾਨ ਮੰਤਰੀ ਦਾ ਵਿਵਹਾਰ ਨਹੀਂ ਕੀਤਾ, ਮਖੌਲ ਕਰਕੇ ਗਏ ਨੇ। ਜਦੋਂ ਸਾਡੇ ਮੰਤਰੀ ਨੇ ਕਿਹਾ ਵੀ ਮਹਾਰਾਜ 1600 ਕਰੋੜ ਰੁਪਈਆ ਥੋੜਾ, ਉਹਨੂੰ ਕਹਿਣ ਲੱਗੇ ਤੁਝੇ ਹਿੰਦੀ ਨਹੀਂ ਆਤੀ। ਉਹਦਾ ਤੇ ਮੈਂ ਕਹਿਣ ਤੋਂ ਭਾਵ ਇਹ ਆ ਵੀ ਯਾਰ, ਪੰਜਾਬ ਦੇ ਲੋਕ ਹਿੰਦੁਸਤਾਨ ਦਾ ਹਿੱਸਾ ਨਹੀਂ? ਅਸੀਂ ਭਾਰਤ ਦਾ ਹਿੱਸਾ ਨਹੀਂ? ਸਾਰਿਆਂ ਨਾਲੋਂ ਵੱਧ ਮਾਰ ਸਾਨੂੰ ਪੈਂਦੀ ਆ। ਜਦੋਂ ਹਿੰਦੁਸਤਾਨ ਪਾਕਿਸਤਾਨ ਦੀ ਲੜਾਈ ਹੁੰਦੀ ਆ, ਸਾਰਿਆਂ ਨਾਲੋਂ ਪਹਿਲਾਂ ਅਸੀਂ ਅੱਗੋਂ ਭੁਗਤਦੇ ਆ। ਜਦੋਂ ਹੜ੍ਹ ਆਉਂਦੇ ਨੇ ਤਾਂ ਭੁਗਤਦੇ ਆ, ਤੇ ਜਿਹੜਾ ਸਾਡਾ ਹੱਕ ਆ ਉਹ ਵੀ ਨਾ ਦਿਓਗੇ ਤੇ ਗੱਲ ਚੱਲੂਗੀ ਕਿੱਦਾਂ? ਸੋ ਮੈਂ ਤੁਹਾਡੇ ਰਾਹੀਂ ਅੱਜ ਬੇਨਤੀ ਕਰਦਾ ਵੀ ਸੈਂਟਰ ਨੂੰ ਵੀ ਪੰਜਾਬ ਦਾ ਬਣਦਾ ਹੱਕ ਦਿੱਤਾ ਜਾਵੇ ਤਾਂ ਕਿ ਪੰਜਾਬ ਦੇ ਲੋਕ ਖੁਸ਼ਹਾਲ ਹੋਣ। ਇਹ ਤਗੜੇ ਹੋਣਗੇ ਤਾਂ ਸਾਡਾ ਮੁਲਕ ਤਗੜਾ ਹੋਊ।